Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੋ ਗਈ ਆ, ਕਿੰਨੀ ਹੋ ਗਈ ਅੱਜ? 9, ਹਾਂ, 9 ਹੋ ਗਈ ਆ ਦਸੰਬਰ। ਤੇ ਅਜ ਮਹਿੰਦੀ ਲਾਉਣ ਗਿਆ ਸੀ ਸਵੇਰੇ ਸਵੇਰੇ, ਤੇ ਅਜ ਆਲੂਆਂ ਵਾਲੇ ਪਾਸੇ ਨਹੀਂ ਗਿਆ, ਓਧਰ ਬੰਦੇ ਚਲੇ ਗਏ ਕੇਲੇ ਹੋਣੀ, ਤੇ ਅਜ ਇਹ ਕੰਮ ਸੀ, ਇਹ ਕਰ ਕੇ ਆਇਆ। ਤੇ ਨਾਲੇ ਮਾੜੇ ਮੋਟੇ ਜਿਹੜੇ ਘਰ ਦੇ ਕੰਮ ਆ, ਕਿੰਨਾ ਟਾਈਮ ਹੋ ਗਿਆ ਕੰਮ ਤੇ ਜਾਈਦਾ ਤੇ ਟਾਈਮ ਨਹੀਂ ਲੱਗਦਾ, ਤੇ ਅੱਜ ਉਹ ਕਰ ਲੈਂਦੇ ਆ। ਮੋਟਰਸਾਈਕਲ ਨੂੰ ਇੱਕ ਤਾਂ ਪੈਂਚਰ ਲਵਾਉਣਾ, ਮਹਿੰਦੀ ਲਾ ਕੇ ਤੇ ਆ ਕੇ 1.5 ਕੁ ਘੰਟਾ ਹੀ ਲੱਗਾ ਉੱਥੇ ਕੰਮ ਤਾਂ ਮਹਿੰਦੀ ਦਾ। ਤੇ ਬਾਕੀ ਹੁਣ ਜਿਹੜੇ ਘਰ ਦੇ ਕੰਮ ਉਹ ਕਰਦੇ ਆ, ਠੀਕ ਆ। ਤੇ ਬਾਕੀ ਤੁਸੀਂ ਦੇਖਿਓ ਵਲੌਗ ਦੇ ਵਿੱਚ ਹੀ, ਸਾਰਾ ਤੁਹਾਨੂੰ ਦੱਸਾਂਗੇ ਵਲੌਗ ਦੇ ਵਿੱਚ ਹੀ। ਤੇ ਠੀਕ ਆ, ਬਣੇ ਰਹੋ ਵਲੌਗ ਦੇ ਨਾਲ ਤੇ ਵਲੌਗ ਨੂੰ ਕਰਦੇ ਆ ਕੰਟੀਨਿਊ। ਤੇ ਪਹੁੰਚਦੇ ਆ ਘਰੇ ਰੋਟੀ ਰੂਟੀ ਖਾ ਕੇ। ਤੇ ਅੱਜ ਮੌਸਮ ਘਰੇ ਦਾ ਪਤਾ ਨਹੀਂ, ਵੈਸੇ ਵੀ ਨਾ ਮੌਸਮ ਬਣਿਆ ਹੋਇਆ ਦੂਸਰਾ, ਹਵਾ ਹੀ ਚੱਲਦੀ ਆ ਤੇ ਹੋਰ ਹੀ ਲੱਗਦਾ। ਤੇ ਏਦਾਂ ਲੱਗਦਾ ਜਿਵੇਂ ਨਾ ਅੱਜ ਕੁਛ ਮੌਸਮ ਹੋਰ ਤਰ੍ਹਾਂ ਦਾ ਹੁੰਦਾ, ਪਰ ਸੱਚੀ ਹੋਰ ਤਰ੍ਹਾਂ ਦਾ। ਉੱਥੇ ਪਤਾ ਨਹੀਂ ਉੱਥੇ ਰਹਿਣ ਲੱਗ ਗਏ, ਉੱਥੇ ਵਾਲੇ ਮੌਸਮ ਨਾਲ ਗਿੱਝ ਗਏ। ਤੇ ਇਹ ਇੱਥੇ ਆ ਕੇ ਅੱਜ ਐਂ ਲੱਗਦਾ ਵੀ ਜਿਵੇਂ ਪਤਾ ਨਹੀਂ ਕਿੰਨੇ ਦਿਨਾਂ ਬਾਅਦ ਇੱਧਰ ਘਰ ਨੂੰ ਆਏ ਆ, ਤਾਂ ਕਰਕੇ ਚੇਂਜ ਜਿਹਾ ਲੱਗਦਾ ਕੁਛ ਜ਼ਿਆਦਾ ਹੀ। ਪਤਾ ਨਹੀਂ ਉੱਥੇ ਆਲੂ ਉਲੂ ਦੇਖੀ ਦਾ ਤਾਂ ਕਰਕੇ ਲੱਗਦਾ, ਠੀਕ ਹੈ। ਤੇ ਚਲੋ, ਵਲੌਗ ਨੂੰ ਕੰਟੀਨਿਊ, ਠੀਕ ਹੈ ਜੀ। ਤੇ ਬਾਕੀ ਸਾਡੇ ਪਤਾ ਨਹੀਂ ਕਿਵੇਂ ਸੋਕੇ ਰਹਿ ਗਿਆ ਐਤਕੀਂ। ਆਹ ਕਣਕ ਨੂੰ ਪਾਣੀ ਲੱਗਾ, ਕਿਤੋਂ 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 ਦਿਖਦੀ ਆ ਵਿੱਚ, ਦੇਖੋ ਉੱਗੀ ਆ ਤੇ ਕਿਤੋਂ ਉੱਗੀ ਨਹੀਂ। ਸਾਡੇ ਵੀ ਏਦਾਂ ਹੀ ਹੋਇਆ, ਬੱਬੂ ਨੇ ਪਾਣੀ ਲਾ ਤਾ, ਉਹ ਵੀ ਉੱਗੀ ਨਹੀਂ ਸੀ ਤੇ ਪਾਣੀ ਲਾ ਤਾ ਤੇ ਹੁਣ ਉੱਗ ਖੜੀ ਤਾਂ ਸਹੀ ਆ, ਨਹੀਂ ਤਾਂ ਏਦਾਂ ਦਾ ਹਾਲ ਆ। ਇੱਕ ਆਹ ਹੋ ਗਈ, ਇੱਕ ਸਾਡੇ ਹੋ ਗਈ ਤੇ ਇੱਕ ਮੈਂ ਹੋਰ ਦਿਖਾਉਣਾ ਤੁਹਾਨੂੰ, ਇੱਥੇ ਹੈਗੀ ਆ। ਹੁਣ ਵੀ ਪਾਣੀ ਪੂਣੀ ਲੱਗ ਗਿਆ ਵਾ ਤੇ ਉਹ ਵੀ ਆਹੇ ਹਾਲ 'ਚ ਆ ਗਈ। ਅੱਗੇ ਤਾਂ ਏਦਾਂ ਹੁੰਦਾ ਹੀ ਨਹੀਂ ਕਦੇ, ਅੱਗੇ ਥਾਂ ਵਧੀਆ ਹੁੰਦੇ ਆ, ਸਲਾਬ ਨਿਕਲ ਆਉਂਦੀ ਥੱਲੋਂ। ਐਤਕੀਂ ਪਤਾ ਨਹੀਂ ਕੀ ਹੋਇਆ, ਸੁਪਰ ਸੀਡਰ ਜਦੋਂ ਉਵੇਂ ਹੀ ਨਾੜ ਵਿੱਚ ਵੜਦਾ, ਉਦੋਂ ਪਤਾ ਨਹੀਂ ਲੱਗਦਾ, ਥਾਂ ਦਿਖਦਾ ਨਹੀਂ। ਇੱਕ ਆਹ ਆਵੇ ਇੱਧਰ, ਆਹ ਜਿਹੜੀ ਇੱਧਰ ਜਿਹੜੀ ਆਹ ਪਰਾਲੀ ਪਾਈ ਪਈ ਕਣਕ ਦੇ ਉੱਤੇ, ਕਿਤੋਂ ਕਿਤੋਂ ਇਹ ਵੀ ਨਹੀਂ ਹੋਈ। ਹਾਂ। ਤੁਹਾਡੇ ਨਾਲ?
ਹਾਂ।
ਨਹੀਂ ਖੇਡਣਾ। ਤੁਸੀਂ ਖੇਡੋ, ਤੁਸੀਂ ਵਧੀਆ ਖੇਡਦੇ ਹੋ। ਮੇਰੇ ਨਾਲ ਤੁਸੀਂ ਖੇਡ ਹੀ ਨਹੀਂ ਸਕਦੀਆਂ ਤੁਸੀਂ ਚਿੜੀ ਛਿੱਕਾ।
ਮੈਂ ਖੇਡ ਸਕਦੀ ਹਾਂ।
ਨਹੀਂ ਖੇਡ ਸਕਦੀ।
ਮੈਂ ਖੇਡ ਸਕਦੀ ਹਾਂ।
ਨਾ।
ਖੇਡ ਸਕਦੀ ਹਾਂ।
ਤੁਸੀਂ ਦੋਵੇਂ ਖੇਡ ਕੇ ਵਿਖਾਓ, ਮੈਂ ਤੁਹਾਡੀ ਵੀਡੀਓ ਬਣਾਉਣਾ, ਠੀਕ?
ਠੀਕ ਹੈ।
ਚਲੋ ਉੱਥੇ ਆ ਜਾਓ, ਉਹ ਚੌਂਕ 'ਚ। ਚਲੋ। ਚਲੋ।
ਐਸ ਪਾਸੇ ਇੱਥੇ ਖੇਡੋ, ਇੱਥੇ, ਇੱਥੇ। ਚਲੋ, ਆ ਜਾਓ। ਚਲੋ, ਮੈਂ ਵੇਖਣਾ ਤੁਸੀਂ ਕਿੰਨਾ ਕੁ ਵਧੀਆ ਤੁਹਾਨੂੰ ਖੇਡਣਾ ਆਉਂਦਾ। ਚਲੋ। ਹਾਂ, ਪਰੀ ਨੂੰ ਨਹੀਂ ਆਉਂਦਾ ਨਾ। ਚੱਲ। ਓ। ਬਸ ਇੰਨਾ। ਚਲੋ। ਓ, ਚਲੋ ਠੀਕ ਹੈ, ਵਧੀਆ ਆਉਂਦਾ ਤੁਹਾਨੂੰ ਖੇਡਣ ਨੂੰ, ਠੀਕ ਹੈ। ਲੈ ਵੀ ਮਿੱਤਰੋ, ਰੇਹੜੀ ਲੱਦ ਲਈ ਆ, ਯੂਰੀਆ ਪਾ ਕੇ ਆਉਣੀ ਐ। ਲੈ ਕੇ ਚੱਲੇ ਆਂ, ਲਸਣ ਨੂੰ ਪਾਉਣੀ ਯੂਰੀਆ ਚਾਚੇ ਦੇ। ਹਾਂ, ਚਾਚੇ ਦੇ। ਤੇ ਠੰਡ ਬਣ ਗਈ ਐ, ਮੌਸਮ ਪੂਰਾ ਬੱਦਲਾਂ ਵਾਲਾ। ਆ ਦੇਖ, ਪੂਰਾ ਬੱਦਲ ਇੱਧਰੋਂ ਆ ਗਿਆ ਚੜ੍ਹ ਕੇ। ਇਹੀ ਚਾਚੇ ਦੀ ਕਣਕ ਐ, ਹਿੱਸੇ ਦੀ, ਜਿਹੜੀ ਸਵੇਰੇ ਗੱਲ ਕੀਤੀ ਸੀ ਨਾ ਇੱਥੇ। ਤੇ ਹੁਣ ਸ਼ਾਮ ਦਾ ਟਾਈਮ ਹੋ ਗਿਆ 4 ਵਜੇ ਦਾ। ਆ ਵੇ ਇੱਕ ਯੂਰੀਆ ਦਾ ਕੱਟਾ, ਆ ਵੀ ਯੂਰੀਆ, ਆ ਵਿੱਚ ਮਟੀਰੀਅਲ, ਡਾਈ ਖਾਦ ਆ। ਤੇ ਬਾਕੀ ਹੋਰ ਹੈਗਾ ਲਟਰਮ ਪਟਰਮ ਪਾ ਕੇ ਆਉਣਾ ਹੈ। ਰੁਕ ਗਿਆ। ਆਹ ਲਸਣ ਚ ਪਾਉਣੀ ਐ।
ਇਹ ਆ, ਆ, ਆ। ਜਿਹੜਾ ਹਰਾ ਹਰਾ ਸੀ ਜਿੰਨਾ ਉਹ।
ਠੀਕ ਐ। ਲੈ ਮਿੱਤਰੋ, ਇੱਥੇ ਪਾਉਣੀ ਯੂਰੀਆ। ਡਾਈ ਵੀ ਐ ਵਿੱਚ ਆੜੀ।
ਸਲਫਰ।
ਜੇ ਮਿਕਸ ਕਿਹੜੀ ਕਰਨੀ ਐ?
ਆ ਵੀ, ਆ ਵੀ, ਆ ਵੀ।
ਨਹੀਂ, ਨਹੀਂ।
ਸੁਪਰ।
ਡਾਈ ਹੈਗੀ?
ਡਾਈ ਹੈਗੀ ਆ।
ਹਾਂ।
ਸੁਪਰ ਖਾਦ ਆ।
ਹਾਂ।
ਮੈਗਨੀਸ਼ੀਅਮ ਐ।
ਅੱਛਾ। ਵਿੱਚ। ਇਹ ਹੁਣ ਇਹ ਦੱਸ ਵੀ ਯੂਰੀਆ ਵਿੱਚ ਕਿਹੜੀ ਸਮਾਨ ਰਲਾਣਾ ਕਿ ਸਾਰਾ ਹੀ ਰਲਾਉਣਾ ਐ?
ਯੂਰੀਏ ਦੇ ਵਿੱਚ ਡਾਈ ਤੇ ਸੁਪਰ ਤੇ ਮੈਗਨੀਸ਼ੀਅਮ।
ਅੱਛਾ।
ਤੇ ਟੋਟਲ ਹੀ ਮਿਲਾਉਣਾ ਸਾਰਾ।
ਚਲੋ।
ਇਨਸੈਕਟੀਸਾਈਡ ਹੋ ਗਿਆ, ਸਲਫਰ।
ਚਲੋ ਠੀਕ।
ਆਹ ਹੋ ਗਿਆ ਮਾਈਕੋਰਾਈਜ਼ਾ। ਆਹ ਹੋ ਗਿਆ ਦੂਜਾ।
ਨਿਰੀਆਂ ਹੀ ਗੰਢਾਂ ਹੀ ਕੱਢੀਆਂ। ਇੱਕ, ਦੋ, ਤਿੰਨ, ਚਾਰ, ਪੰਜ, ਤੇ ਛੇ, ਖੰਡ ਵਰਗੀ।
ਇਹ ਮੈਗਨੀਸ਼ੀਅਮ, ਹਾਂ।
ਸੱਤ। ਚੱਕ, ਇੰਨਾ ਸਮਾਨ ਪੈਣਾ ਵਿੱਚ, ਚਲੋ। ਖੁੱਲ੍ਹਣਾ ਹੀ ਨਹੀਂ ਇਹ ਤਾਂ।
ਨਾ ਪਾਇਆ ਜਾਵੇ।
ਪੰਜ, ਸੱਤ। ਯੂਰੀਆ ਗਈ ਪੈ ਤੇ ਬੱਦਲ ਵੀ ਆ ਗਿਆ ਨੇੜੇ। ਹਾਂ, ਮੈਂ ਪਾ ਲਵਾਂ। ਆ ਜਾ।